ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਆਹ ਝੋਨਾ ਜੀ ਜਿਹੜਾ 11-12 ਦਿਨਾਂ ਦਾ ਝੋਨਾ ਜੀ, ਸਾਵਾ 7501 ਚਾਚੇ ਹੋਣਾਂ ਦਾ ਝੋਨਾ, ਤੇ ਬੂਟਾ ਇਹਨੇ ਲਗਭਗ ਕੋਈ ਬੂਟਾ ਚਾਰ ਡਾਲ ਮਾਰੀ ਖੜਾ, ਕੋਈ ਪੰਜ, ਕੋਈ ਛੇ। ਇਹਦੇ ਵਿੱਚ ਕੁਛ ਨਹੀਂ ਪਾਇਆ ਜੀ, ਕੱਲੀ uREA ਪਾਈ ਆ ਅੱਧਾ ਗੱਟਾ, ਠੀਕ ਹੈ ਜੀ। ਕਈ ਭਰਾਵਾਂ ਦੇ ਮੈਸੇਜ ਆਉਂਦੇ ਨੇ, ਕਈ ਵੀਡੀਓ ਦੇਖਦਾ ਮੈਂ, ਗੁਣੀ ਗਿਆਨੀ ਬਣੀ ਬੈਠੇ ਨੇ ਵੀ ਹਰੇਕ uREA ਦੇ ਵਿੱਚ ਕੁਛ ਨਾ ਕੁਛ ਰਲਾ ਕੇ ਪਾਓ ਜੀ, ਹੈ ਨਾ। ਇਹ ਬਿਲਕੁਲ ਝੂਠ ਹੈ, ਕਿਸੇ ਦੇ ਮਗਰ ਲੱਗ ਕੇ ਆਪਦਾ ਝੁੱਗਾ ਚੌੜ ਨਾ ਕਰਾ ਲਿਓ। ਦੁਕਾਨਾਂ ਵਾਲਿਆਂ ਨੇ ਤਾਂ ਦੇਣੇ ਨੇ ਪ੍ਰੋਡਕਟ, ਵੇਚਣੇ ਨੇ। ਵਿੱਚ ਹੀ ਕਈ ਫੰਗੀਸਾਈਡ ਪਾਈ ਜਾਂਦੇ ਨੇ 1263, ਹੈ ਨਾ, ਥੱਲੇ ਜ਼ਮੀਨ ਦੇ ਵਿੱਚ ਮਿੱਟੀ 'ਚ ਰਲਾ ਕੇ, uREA ਦੇ ਵਿੱਚ ਰਲਾ ਕੇ। ਵੀਰੇ, ਫੰਗੀਸਾਈਡ ਜਿਹੜਾ ਹੁੰਦਾ ਉਹ ਬਾਸਮਤੀ ਦੇ ਝੰਡਾ ਰੋਗ ਲਈ ਹੁੰਦਾ, ਝੋਨੇ ਨੇ ਕਿਹੜਾ ਝੰਡਾ ਰੋਗ ਜ਼ਿਆਦਾ ਕੱਢਣਾ, ਠੀਕ ਹੈ। ਝੋਨੇ ਦੇ ਵਿੱਚ ਫੰਗੀਸਾਈਡ ਦਾ ਤੁਸੀਂ 400-500 ਰੁਪਏ ਦਾ ਪੈਕਟ ਆਉਂਦਾ ਉਹ ਅੱਧਾ ਕਿੱਲੋ ਦਾ, ਉਹ ਕਿਸੇ ਖਰਚੇ 'ਚ ਨਹੀਂ ਆਉਣਾ, ਬੇਤੁਕਾ। ਉਹਦੀ ਬਜਾਏ ਬਾਅਦ ਦੇ ਵਿੱਚ ਆਪਾਂ ਇੱਕ ਫੰਗੀਸਾਈਡ ਦੀ ਸਪਰੇਅ ਕਰਾਂਗੇ ਜਿਹੜਾ ਕਿ ਫਾਇਦੇਮੰਦ ਵੀ ਆ, ਫੰਗਸ ਰੋਕੂਗਾ। ਜੇ ਤੁਸੀਂ ਹੁਣੀ ਜ਼ਮੀਨ ਦੇ ਵਿੱਚ ਪਾ ਕੇ ਉਹਦਾ ਸੋਇਲ ਪੀਐਚ ਵਿਗਾੜੀ ਜਾਂਦੇ ਹੋ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ। ਡੀਏਪੀ ਪਾਈ ਜਾਂਦੇ ਨੇ ਵਿੱਚ ਹੀ, ਕਣਕ ਨੂੰ ਵੀ ਡੀਏਪੀ ਗੱਟਾ ਪਾਇਆ, ਹੁਣ ਗੱਟਾ ਡੀਏਪੀ ਦਾ ਫੇਰ ਠੋਕਿਆ, ਇਹਦਾ ਵੀ ਕੋਈ ਫਾਇਦਾ ਨਹੀਂ, ਲੌਜਿਕ ਵਾਲੀ ਗੱਲ ਨਹੀਂ। 1700-1800 ਰੁਪਈਆ ਵੇਸਟ ਕਰਨ ਵਾਲਾ, ਉਹਦੀ ਬਜਾਏ ਤੁਸੀਂ ਸੁਪਰ ਪਾ ਸਕਦੇ ਹੋ। ਡੀਏਪੀ ਨੇ ਤੁਹਾਡੇ ਕੋਲੇ ਜ਼ਮੀਨ ਦੀ ਜਕੜ ਬੰਨ੍ਹ ਦੇਣੀ ਹੈ, ਜਾਲਾ ਜਿਹੜਾ ਬਣਦਾ ਉਹ ਡੀਏਪੀ ਕਰਕੇ ਹੀ ਬਣਦਾ। ਸੁਪਰ ਪਾਓ, ਬੋਰੀ ਪਾ ਦਿਓ, ਨਾਲੇ ਸਸਤੀ ਹੈ, 400-450 ਦੀ ਬੋਰੀ ਮਿਲ ਜਾਣੀ ਹੈ ਤੁਹਾਨੂੰ, ਅਤੇ ਉਹ ਵੀ 10-15 ਦਿਨਾਂ ਦੇ ਵਿੱਚ ਵਿੱਚ ਪਾ ਦਿਓ ਝੋਨਾ ਲੱਗਣ ਤੋਂ। 15 ਤੋਂ ਲੈ ਕੇ 20 ਦਿਨ ਝੋਨੇ ਦੇ ਵਿੱਚ ਪਾਣੀ ਫੁੱਲ ਰੱਖਣਾ, ਸੁਕਾਉਣਾ ਨਹੀਂ, ਉਦੋਂ ਬਾਅਦ ਪਾਣੀ ਹਲਕੇ ਬੱਤਰਾਂ 'ਤੇ ਲਾਉਣਾ, ਠੀਕ ਹੈ, ਜਿੰਨਾ ਕੁ ਮੇਰਾ ਤਜਰਬਾ। ਅਤੇ uREA 40-45 ਦਿਨਾਂ ਦੇ ਵਿੱਚ ਜਿੰਨੀ ਪਾਉਣੀ ਆ, 2-2.5 ਗੱਟੇ ਪਾ ਸਕਦੇ ਹੋ ਤੁਸੀਂ। ਹਾਈਬ੍ਰਿਡ ਝੋਨੇ ਦੇ ਵਿੱਚ 2-2.5 ਬਹੁਤ ਆ, PR ਦੇ ਵਿੱਚ 3, 3.5 ਵੀ ਗੱਟੇ ਪਾ ਸਕਦੇ ਹੋ ਤੁਸੀਂ। ਜਿੰਕ ਹੈ ਜਿਹੜੀ, ਉਹ ਪਹਿਲੇ 10 ਦਿਨਾਂ ਦੇ ਵਿੱਚ ਪਾ ਦੇਣੀ ਹੈ, ਚਾਹੇ 33 ਪਾਉਣੀ ਹੈ 33 ਪਾਓ, 21 ਪਾਉਣੀ ਹੈ 21 ਪਾਓ, ਹੋਰ ਲੱਲੜ ਭੱਲੜ ਪਾਉਣ ਦੀ ਲੋੜ ਨਹੀਂ। ferterra ਪਾ ਦਿਓ ਜੀ, ਜ਼ਹਿਰ ਪਾ ਦਿਓ ਜੀ, ਇਨਸੈਕਟੀਸਾਈਡ ਪਾ ਦਿਓ, ਉਹਨਾਂ ਦੀ ਕੋਈ ਲੋੜ ਨਹੀਂ। magnesium sulphate ਦੀ ਬਹੁਤ ਮਸ਼ਹੂਰੀ ਆਉਂਦੀ ਹੈ, ਜੇ ਤੁਹਾਡਾ ਬੂਟਾ ਹਰਾ ਭਰਾ, ਕੋਈ ਘਾਟ ਨਹੀਂ ਹੈਗੀ, ਤਾਂ magnesium sulphate ਪਾਉਣ ਦੀ ਡੱਕਾ ਲੋੜ ਨਹੀਂ। ਉਹਨੇ ਕਲੋਰੋਫਿਲ ਕਰਨੀ ਹੈ, ਫੋਟੋਸਿੰਥੇਸਿਸ ਕਰਨੀ ਹੈ, ਤੁਹਾਡਾ ਬੂਟਾ ਪਹਿਲਾਂ ਹੀ ਹਰਾ, magnesium sulphate ਦੀ ਵੀ ਕੋਈ ਲੋੜ ਨਹੀਂ। ਉੱਤੇ ਸਪਰੇਹਾਂ, ਲੋਹਾ ਥੱਲੇ ਪਾਈ ਜਾਂਦੇ ਆ ਵੀਰੇ, ਲੋਹੇ ਦਾ ਵੀ ਕੋਈ ਡੱਕਾ ਫਾਇਦਾ ਨਹੀਂ ਹੈਗਾ। ਸਿੱਧੀ ਜਿਹੀ ਗੱਲ ਹੈ, ਜਿੰਨਾ ਕੁ ਐਕਸਪੀਰੀਅੰਸ ਹੈ। ਪਹਿਲੀ ਗੱਲ ਤਾਂ ਤੁਸੀਂ ਮਿੱਟੀ ਟੈਸਟ ਕਰਾਓ, ਮਿੱਟੀ ਟੈਸਟ ਤੋਂ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਮੇਰੀ ਜ਼ਮੀਨ ਦੇ ਵਿੱਚ ਮੈਂ ਮਿੱਟੀ ਟੈਸਟ ਕਰਾਈ ਆ ਦੋ ਵਾਰੀ, ਪੋਟਾਸ਼ ਦੀ ਮਾਤਰਾ ਵੀ ਜ਼ਿਆਦਾ ਆਈ ਹੈ ਅਤੇ ਡੀਏਪੀ ਦੀ ਮਾਤਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਜ਼ਿਆਦਾ ਆਈ ਹੈ। ਪੋਟਾਸ਼ ਅਤੇ ਫੋਸਫੋਰਸ ਦੀ ਮਾਤਰਾ ਜ਼ਿਆਦਾ ਆਈ ਹੈ ਅਤੇ ਮੈਂ ਡੀਏਪੀ ਨਹੀਂ ਪਾਈ, ਨਾ ਪੋਟਾਸ਼ ਪਾਈ ਹੈ। ਜਿਹੜੀ ਮੈਂ ਪੋਟਾਸ਼ ਪਾਊਂਗਾ MOP 60%, ਉਹ ਜਦੋਂ ਬੂਰ 'ਤੇ ਹੋਇਆ ਝੋਨਾ ਉਦੋਂ ਪਾਊਂਗਾ ਪੋਲੀਨੇਸ਼ਨ ਦੇ ਵਿੱਚ, ਤਾਂ ਜੋ ਦਾਣੇ 'ਚ ਫੋਕ ਨਾ ਬਣੇ।
ਜਿਹਨੇ ਜ਼ਮੀਨਾਂ ਦੇ ਵਿੱਚ ਘਾਟ ਆ, ਉੱਥੇ ਤਾਂ ਪਾਓ, ਊਈਂ ਚੱਲੀ ਮਗਰ ਭੱਲੀ ਬਣ ਕੇ ਆਪਦਾ ਖਰਚਾ ਨਾ ਕਰੋ ਨਜਾਇਜ਼ ਵੀਰੇ। ਜਿਨ੍ਹਾਂ ਨੇ ਠੇਕੇ 'ਤੇ ਲਈ ਹੈ ਪੈਲੀ, ਉਹ ਠੇਕਾ ਹੀ ਮਸਾਂ ਪੂਰਾ ਹੋਣਾ। ਕੁਦਰਤ ਦੀਆਂ ਖੇਡਾਂ ਤੋਂ ਬਚ ਕੇ ਆਪਦਾ ਖਰਚਾ ਘੱਟ ਕਰੋ, ਕਿਉਂਕਿ 90% ਬੰਦੇ ਨੇ ਜਿਹੜੇ ਉਧਾਰ ਚੱਕਦੇ ਨੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਰਿਓ, ਕਰਨੀ ਤੁਸੀਂ ਆਪਦੀ ਮਰਜ਼ੀ ਹੈ। Thank you so much ਜੀ। ਬਾਕੀ ਤੁਸੀਂ ਕਿਹੜੀ ਵੈਰਾਈਟੀ ਲਾਈ ਹੈ ਅਤੇ ਕਿੰਨੀ ਡੋਜ਼ ਪਾਉਣੇ ਹੋ ਖਾਦਾਂ ਦੀ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। Thank you so much ਜੀ।